ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ 6 ਐਚਐਫ ਵੈੜਾਂ, ਦੋ ਕੁ ਸੂਈਆਂ ਵੇ, ਬਾਕੀ ਚਾਰ ਗੱਭਣਾਂ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਆਪਣਾ।
ਨਾਮ ਬਾਈ ਜੀ ਜਤਿੰਦਰ ਸਿੰਘ, ਪਿੰਡ ਮੁਬਾਰਕਪੁਰ ਚੁੰਗਾ, ਜ਼ਿਲ੍ਹਾ ਮਲੇਰਕੋਟਲਾ ਜੀ।
ਮਲੇਰਕੋਟਲਾ ਸ਼ਹਿਰ ਤੋਂ ਕਿੰਨੀ ਦੂਰ ਹੈਗਾ ਆਪਣੇ?
ਮਲੇਰਕੋਟਲਾ ਸ਼ਹਿਰ ਤੋਂ ਜੀ 8-9 ਕਿਲੋਮੀਟਰ ਪੈਂਦਾ, ਬਰਨਾਲੇ ਤੋਂ 23-24 ਕੁ, ਮਲੇਰਕੋਟਲੇ ਤੋਂ ਬਰਨਾਲੇ ਰੋਡ ਤੇ ਪਿੰਡ ਆ ਬਾਈ ਇਹ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ 85448 25610 ਜੀ।
8544825610।
25610 ਜੀ।
ਵਪਾਰ ਦਾ ਕੰਮ ਆ?
ਹਾਂਜੀ ਬਾਈ ਜੀ, ਵਪਾਰ ਦਾ ਜਦੋਂ ਮਰਜੀ ਬਾਈ।
ਰੂਟੀਨ 'ਚ ਜਦੋਂ ਮਰਜ਼ੀ ਬੰਦਾ ਜੇ ਪਸ਼ੂ ਹੁੰਦੇ ਆ। ਠੀਕ ਹੈ, ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀਏ ਨਾ, ਤਾਜੀ ਸੂਈ ਵੀ।
ਹਾਂਜੀ।
ਕਿਹੜਾ ਸੂਆ ਸੂਈ ਹੈ ਜੀ?
ਇਹ ਬਾਈ ਦੂਜਾ ਸੂਆ ਸੂਈ ਹੈਗੀ।
ਇਹ ਬਾਈ ਜੀ ਪਹਿਲੇ ਨੰਬਰ ਵਾਲੀ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਵੀਰ।
ਕਦੋਂ ਸੂਈ ਹੈ ਇਹ?
ਇਹ ਬਾਈ ਜੀ ਕੱਲ ਦੁਪਹਿਰੇ ਸੂਈ ਹੈਗੀ, ਰਾਤੀ ਇਹਦੀ ਚਵਾਈ ਹੋਈ ਆ, ਸਵੇਰੇ ਚਵਾਈ ਹੋਈ ਹੈਗੀ।
ਠੀਕ ਹੈ, ਜੇਰ ਜੂ ਰੋਕਿਆ।
ਜੇਰ ਦੀ ਐਨ ਗਾਰੰਟੀ ਆ, ਬੱਸੀ ਦਿੱਤੀ ਹੈਗੀ ਬਾਈ।
ਬੱਚਾ ਇਹਨੇ ਕੀ ਦਿੱਤਾ? ਠੀਕ ਆ, ਬੈਠੀ ਆ ਬੱਚੀ ਹਨਾ।
ਹਾਂਜੀ।
ਕਿੰਨਾ ਦੁੱਧ ਪਾ ਦੂਗੀ ਇਹ ਤੋਰ ਦੀ ਨਾਲੇ ਬਾਹਰ ਨੂੰ?
ਇਹ ਬਾਈ ਜੀ ਇਹਦਾ ਪਲੂਨ ਦਾ ਦੁੱਧ ਪਾਇਆ ਹੋਇਆ 38 ਤੋਂ
ਪਲੂਣ ਚੱਲੀ ਵੀ ਆ, ਕਹਿੰਦਾ ਆਪਾਂ 35 ਤੋਂ ਪਾਰ ਪਾਰ ਚੱਲੀ ਵੀ ਆ।
40 ਪਾਇਆ ਹੋਇਆ ਢਿੱਲੋਂ, ਕਹਿਣ ਦਾ ਨਹੀਂ ਯਾਰ।
ਠੀਕ ਹੈ, ਸਟਾਰਟਿੰਗ ਕਿੰਨੀ ਕਰੀ ਆ ਬੋਲੇ ਬੋਲੇ ਦੀ ਇਹਨੇ?
ਸਟਾਰਟਿੰਗ ਬਾਈ 22-23 ਕਿਲੋ ਬੌਲੇ ਤੋਂ ਸਟਾਰਟਿੰਗ ਆ ਗਈ,
ਠੀਕ ਆ, 22-23 ਕਿਲੋ ਦੁੱਧ ਤੋਂ ਬੈੜ ਸਟਾਰਟ ਹੋਈ ਆ।
ਸਟਾਰਟ ਹੋਈ ਆ ਬਾਈ।
ਠੀਕ ਹੈ, ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਇਹ ਬਾਈ ਇੱਕ ਤਾਂ ਕਮੈਂਟਾਂ ਦੇ ਵਿੱਚ ਬੋਲਣ ਵਾਲੇ ਹੁੰਦੇ ਨੇਗੇ, ਜਿਵੇਂ ਮਰਜ਼ੀ ਬੋਲੀ ਜਾਣ ਕੋਈ ਬਾਈ, ਇਹਦਾ ਆਪਾਂ ਤੋਂ 45 ਤੋਂ 50 ਕਿਲੋ ਦੀ ਗਾਰੰਟੀ ਤੇ ਦੇਵਾਂਗੇ, ਇਹ ਚਵਾ ਕੇ ਵੀ ਦੇ ਦਾਂਗੇ।
ਠੀਕ ਹੈ, ਕਹਿੰਦਾ ਆਪਾਂ 45 ਕਿਲੋ। ਠੀਕ ਹੈ, 45 ਕਿਲੋ ਦੁੱਧ ਦੇਣ ਦਾ ਬੈੜ ਦਮ ਰੱਖਦੀ ਹੈ ਹਨਾ।
45 ਤੋਂ 50 ਕਿਲੋ ਦੇ ਵਿੱਚ ਦੇਵਾਂਗੇ।
ਠੀਕ ਹੈ,
ਕਮੈਂਟਾਂ 'ਚ ਕਹਿਣ ਵਾਲੇ ਲੈਣੀ ਕਿਸੇ ਨੇ 20,000 ਦੀ ਗਾਂ ਨਹੀਂ ਹੁੰਦੀ, ਕਮੈਂਟਾਂ ਦੇ ਵਿੱਚ ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ।
ਪਰ ਆਪਾਂ ਨੂੰ ਮਾਣ ਹੈਗਾ ਵੀ 45 ਕਿਲੋ ਦੇ ਦੂਗੀ ਇਹ।
ਹਾਂ ਦੇਖ ਕੱਦ ਕਾਠ ਦੇਖ ਲਾ, ਦੂਏ ਪਾਸੇ ਖੜਾ ਦੇਖ ਲਾ। ਮੈਂ
ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਫੋਨ ਤੇ ਕਰਾਂਗੇ ਢਿੱਲੋਂ।
ਠੀਕ ਹੈ, ਰੇਟ ਇਹਦਾ ਫੋਨ ਤੇ। ਦੂਜਾ ਸੂਆ ਸੂਈ ਸਵਾਈ, ਪਿੱਛੇ ਬੱਚੀ ਹੈ ਹਨਾ।
ਹਾਂ, ਡਿਟੇਲ ਸਾਰੀ ਹੈਗੀ, ਬੱਸੀ ਦੀ ਵੀ ਆ, ਇਹਦੀ ਆਪਦੀ ਵੀ ਆ, ਕਿਹਦੀ ਇਹ ਮਾਂ ਸੀ ਇਹ, ਉਹ ਵੀ ਸਾਰਾ ਤਿੰਨ ਪੀੜ੍ਹੀਆਂ ਦਾ ਰਿਕਾਰਡ ਆ ਬਾਈ।
ਠੀਕ ਹੈ, ਆਪਾਂ ਦੇਵਾਂਗੇ ਜਮਾ।
ਹਾਂ, ਸਾਰਾ ਮਾਲ ਆਪਣੇ ਕੋਲੇ ਫਾਰਮ ਦਾ ਸਾਰੇ।
ਤੇ ਅੱਗੇ ਵੀਰੇ 2 ਨੰਬਰ ਜਿਹੜੀ ਵੈੜ ਆਪਾਂ ਦੇਖੀ ਜਾਂਦੇ ਆ,
ਇਹ ਦੋ ਦੰਦ ਬੱਸੀ ਆ ਬਾਈ, ਤਾਜੀ ਸੂਈ ਹੋਈ ਆ।
ਇਹ ਵੀ ਤਾਜੀ ਸੂਈ ਵੀ ਹੈ ਹਨਾ।
ਇਹਦਾ ਕੋਈ ਮਰਜੀ ਮੇਰਾ ਵੀਰ 20 ਤੋਂ ਪਲੱਸ ਕੰਡੇ ਤੇ ਮਿਣ ਕੇ ਲੈ ਜਾਵੇ ਬੌਲਾ।
ਠੀਕ ਹੈ,
ਸਟਾਰਟਿੰਗ ਕਰੀ ਆ ਇਹਨੇ। ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਸੀ ਬਈ ਇਹ 30 ਤੋਂ 35 ਦੇ ਵਿੱਚ ਰਹਿਣਾਗਾ।
ਠੀਕ ਹੈ,
30 ਤੋਂ 35 ਦਾ ਕੋਈ ਭਰਾ ਮੇਰਾ ਸਾਈ ਬਿਆਨਾ ਕਰ ਸਕਦਾ।
ਠੀਕ ਹੈ। ਬੱਚਾ ਕੀ ਦਿੱਤਾ ਇਹਨੇ?
ਬੱਸਾ ਗਾ ਬਾਈ ਇਹਦੇ ਪਿੱਛੇ, ਜੇਰ ਜੂ ਰੋਕ ਕੇ ਆ ਗਈ, ਮੂੰਹੋਂ ਦੋਂਦੀ ਆ
ਠੀਕ ਹੈ, ਜੇਰ ਜੂ ਰੋਕਿਆ। ਠੀਕ ਹੈ, ਮੂੰਹੋਂ ਦੋ ਦੰਦ ਆ, ਦੰਦ ਜਮਾ ਕਲੀਅਰ ਆ ਹਨਾ। ਤੇ ਇਹ ਦੁੱਧ 20 ਲੀਟਰ ਦੋ ਟਾਈਮ ਦਾ ਚਵਾ ਕੇ ਦੇਵਾਂਗੇ ਜਮਾ।
ਜਾਵਾਂ। ਹਾਂ, ਹਾਈਟ ਲੈਂਥ ਇਹਦੀ ਵੀ ਦੇਖ ਲਾ।
ਰੇਟ ਇਹਦਾ
ਰੇਟ ਬਾਈ ਫੋਨ ਤੇ ਹੀ ਕਰਾਂਗੇ ਯਾਰ, ਸਾਰੀਆਂ ਦੇ ਫੋਨ ਤੇ ਕਰਾਂਗੇ।
ਸਾਰਿਆਂ ਦੇ ਅੰਦਾਜ਼ਾ ਲੱਖ ਤੋਂ ਅੰਦਰ ਹੈਗੇ, ਲੱਖੋਂ ਬਾਹਰ ਆ ਸਭ।
ਨਾ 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 ਬਾਈ, ਬਾਲੇ ਬਾਹਰੇ ਨੇ, ਬਾਲੇ ਬਾਹਰੇ ਨੇ ਬਾਈ।
ਠੀਕ ਹੈ, ਲੱਖੋਂ ਬਾਹਰ ਆ ਸਾਰੀਆਂ। ਸੋ ਇਹ ਸੀਗੀ ਦੂਜੇ ਨੰਬਰ ਤੇ ਦੋ ਦੰਦ ਪਲੂਣ ਸੂਈ ਸਵਾਈ, ਮਗਰ ਬੱਚਾ, ਕੱਲ ਦੀ ਸੂਈ ਆ, 20 ਕਿਲੋ ਦੁੱਧ ਬੋਲੇ ਤੋਂ ਸਟਾਰਟ ਹੋਈ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਤੇ ਬਾਕੀ ਪ੍ਰਿੰਟ ਪ੍ਰਿੰਟ ਸਾਇਜ਼ ਸੂਜ ਬਹੁਤ ਆ, ਤੇ ਬਾਕੀ ਲੇਵਾ ਦੇਖ ਸਕਦੇ ਨੇੜ ਤੋਂ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਹਵਾਨਾ ਜਮਾ। ਸੋ ਹਵਾਨਾ ਦੇਖੋ, ਗੁਲਾਬੀ ਗੁਲਾਬੀ ਹਵਾਨਾ, ਪਲੂਣ ਬੱਚੀ, ਮੂੰਹੋਂ ਦੋ ਦੰਦ, ਪਹਿਲਾ ਸੂਆ ਸੂਈ ਸੋਈ। ਤੇ ਬਾਈ ਜੀ ਤੀਜੇ ਨੰਬਰ ਤੇ ਆਪਾਂ ਜਿਹੜੀ ਗੱਭਣ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਰੀ ਹੈ ਜੀ?
ਇਹ ਬਾਈ ਦੂਜਾ ਸੂਆ ਸੂਈ ਹੋਈ ਆ, ਪਿੱਛੇ ਇਹਦੇ ਬੱਸੀ ਹੈਗੀ।
ਠੀਕ ਹੈ, ਦੂਜਾ ਸੂਆ ਸੂਈ ਸਵਾਈ, ਕਿੰਨਾ ਕੁ ਦੁੱਧ ਹਾਜ਼ਰਾ ਥੱਲੇ ਦੇ ਹੁਣ?
ਹਾਂਜੀ, ਇਹ ਬਾਈ ਇਹਦੇ ਥੱਲੇ ਇਸ ਟਾਈਮ 22 ਕਿਲੋ ਬੌਲਾ ਤਿਆਰ ਹੋਊ। ਉਹ 2 ਨੰਬਰ ਤੇ ਇਹਦੀ ਬੱਸੀ ਆ, ਨਾੜੂਆ ਨਾਲ ਆ ਬੱਸੀ ਦੇ,
ਠੀਕ ਹੈ, ਤੇ ਨਾੜੂਆ ਨਾਲ ਆ, 20 ਕਿਲੋ ਤੋਂ ਬਾਹਰ ਹਾਜ਼ਰ ਆ ਜਾਵਾਂ ਹੈ, ਦੋ ਟਾਈਮ ਚਵਾ ਕੇ ਦੇਵਾਂਗੇ ਜਮਾ।
ਜਮਾ ਐਨ ਚਬਾ ਕੇ ਬਾਈ।
ਠੀਕ ਹੈ, ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਇਹਦੀ ਬਾਈ 35 ਕਿਲੋ ਦੀ ਜਿਹੜਾ ਮਰਜੀ ਭਰਾ ਗਾਰੰਟੀ ਲੈ ਜਾਵੇ।
ਠੀਕ ਹੈ, ਵੀ ਕਹਿੰਦਾ ਵਾ 35 ਕਿਲੋ ਤੋਂ ਦੁੱਧ ਆਰਾਮ ਨਾਲ ਚੱਲੂਗੀ ਜਮਾ।
ਹਾਂ,
ਸੋ ਦੂਜਾ ਸੂਆ ਸੂਈ ਸਵਾਈ। ਸੋ ਥਣ ਦੇਖੋ ਜਮਾ ਮੁੱਠੀ ਵਾਲਾ ਥਣ ਆ, ਚਾਹੇ ਆਪਾਂ ਹੱਥੀ ਚਵਾਈ ਕਰ ਲਈਏ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਵੈੜ ਦੇ ਥਣ ਲੱਗਿਆ ਵਾ। ਕੱਦ ਕਾਠ ਪੂਰਾ ਫੁੱਲ ਆ, ਸਾਈਨਿੰਗ ਸੂਨਿੰਗ ਬਹੁਤ ਆ, ਫੁੱਲ ਬਰੀਡ ਦੇ ਵਿੱਚ, ਮਗਰ ਬੱਚੀ ਆ, ਨਾੜੂਆ ਜਮਾ ਕੱਚੇ ਬੱਚੇ ਦਾ ਨਾਲ ਆ ਜਮਾ, ਹੱਥੀ ਚਵਾਈ ਵਾਲੀ ਵੈੜ, ਤੀਜੇ ਨੰਬਰ ਤੇ ਸੂਈ ਸਵਾਈ, ਮਗਰ ਬੱਚੀ। ਸੋ
ਦੇਖ ਲੇਵਾ ਫਾੜੀ ਵਾਲਾ ਫਿਟਿੰਗ ਦੇਖ ਬਾਈ।
ਠੀਕ ਹੈ, ਸੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਗੁਲਾਬੀ ਗੁਲਾਬੀ ਹਵਾਨਾ ਜਮਾ ਹਨਾ।
ਹਾਂਜੀ
ਇਹ ਆ ਗਈ ਆਪਣੀ ਤੀਜੇ ਨੰਬਰ ਤੇ ਸੂਈ ਸਵਾਈ, ਦੂਜਾ ਸੂਆ, ਮਗਰ ਬੱਚੀ। ਤੇ ਬਾਈ ਅੱਗੇ ਆਪਾਂ ਚੌਥੇ ਨੰਬਰ ਤੇ ਵੈੜ ਦੇਖੇ ਨੇ ਜਿਹੜੀ, ਇਹ ਕਿਹੜਾ ਸੂਆ ਜੀ?
ਹਾਂਜੀ, ਇਹ ਬਾਈ ਦੂਜਾ ਸੂਆ,
ਦੂਜਾ ਸੂਆ ਸੂੰਦੀ ਆ ਹਜੇ।
ਦੂਜਾ ਸੂਆ ਸੂਣਾਗਾ ਬਾਈ, ਇਹਦੇ 12-13 ਦਿਨ ਬਾਕੀ ਨੇ।
ਠੀਕ ਹੈ, 12-13 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ
ਤੇ ਕੀ ਇਹਦਾ ਰਿਕਾਰਡ ਰਿਹਾ ਹੈਗਾ ਪਿਛਲੇ ਸੂਏ?
ਬਾਈ, ਇਹਦਾ ਰਿਕਾਰਡ ਹੈਗਾ ਪਹਿਲੇ ਸੂਏ ਦਾ 42 ਕਿਲੋ ਦਾ,
ਅੱਛਾ, ਪਹਿਲੇ ਸੂਏ 40 ਕਿਲੋ ਤੋਂ ਪਾਰ ਚੱਲੀ ਆ।
42 ਕਿਲੋ ਦਾ ਰਿਕਾਰਡ ਆ।
ਅੱਛਾ, ਮੰਨ ਕੇ ਚਲੋ ਫਾਰਮ ਦੇ ਵਿੱਚ ਹੋਈ ਆ, ਤੁਰਨਾ ਵੀ ਨਹੀਂ ਸਿੱਖੀ ਹੋਇਆ, ਮੋਹਰੇ ਚੱਕਰ ਕਣ ਕਰਦੀ ਆ।
ਤੋਰਨਾ ਬਾਈ ਬਾਹ ਭਾਦੀਆਂ ਨੇਗੀਆਂ ਯਾਰ।
ਠੀਕ ਹੈ, ਕਿਹੜਾ ਸੀਮਨ ਸੂਮਨ ਲੱਗਿਆ ਆਪਾਂ ਕਨਫਰਮ ਕਰਾਂਗੇ।
ਆ ਹਾਈਟ ਦਿਖਾ ਦੇ। ਸੀਮਨ ਸਾਰੀ ਡਿਟੇਲ ਜਿਹੜਾ ਭਰਾ ਲਊਗਾ ਆਪਾਂ ਸਾਰੀ ਡਿਟੇਲ ਦੇਵਾਂਗੇ ਬਾਈ।
ਠੀਕ ਹੈ, ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ ਇਹਦਾ?
ਬਾਈ 50 ਕਿਲੋ ਦੁੱਧ ਦੀ ਮੰਨ ਕੇ ਲੈ ਲਵੇ ਕੋਈ ਵੀ ਮਰਜ਼ੀ।
ਠੀਕ ਹੈ, ਸੋ 40 ਕਿਲੋ ਤੋਂ ਬਾਹਰ ਦੂਜੇ ਸੂਏ,
ਬਾਕੀ ਆ ਮੇਨ ਗੱਲ ਤੂੰ ਆਹ ਦੇਖ ਲਾ, ਤੂੰ ਤਾਂ ਕੋਲੇ ਬੈਠਾ ਵੀਡੀਓ ਤੇ ਨਹੀਂ ਜੱਜਮੈਂਟ ਆਉਂਦੀ, ਦੇਖ
ਵੱਡੀ ਵੱਡੀ ਪੂਰੀ ਫੁੱਲ ਆ ਜਾਵਾਂ ਹਨਾ।
ਪੂਰੀ ਫੁੱਲ ਬਾਈ।
ਠੀਕ ਹੈ, ਸੋ ਵੀਰੋ ਦੂਜਾ ਸੂਆ ਵੈੜ ਸੂੰਦੀ ਪਈ ਆ, ਪਹਿਲੇ ਸੂਏ 40 ਤੋਂ ਪਾਰ ਚੱਲੀ ਆ। ਇਸ ਵਾਰ ਸੂਣ ਦੇ ਵਿੱਚ ਇਹਦੇ 8-7 ਦਿਨ ਅਜੇ ਬਾਕੀ ਪਏ ਆ। ਵੀਰ ਦਾ ਅਨੁਮਾਨ ਆ ਕਿ 45 47 50 ਦੇ ਨੇੜੇ।
50 ਦੀ ਗਾਰੰਟੀ ਲੈ ਜਾਵੇ ਜਿਹੜਾ ਮਰਜ਼ੀ ਭਰਾ।
ਠੀਕ ਆ ਵੀ 50 ਕਿਲੋ ਦੁੱਧ ਦੇ ਦੂਗੀ ਜਮਾ।
ਹਾਂ, ਆ ਜਿਹੜੇ ਪਰ ਕਮੈਂਟਾਂ ਆ ਜੇ ਬੋਲਦੇ ਨੇ, ਉਹ ਚਾਹੀ ਆ ਕੇ ਚੋ ਕੇ ਸਾਈ ਬਿਆਨੇ ਕਰ ਲੈਣ, ਚੋ ਕੇ ਲੈ ਜਾਣ।
ਠੀਕ ਹੈ, ਕਿਉਂਕਿ ਬਰੀਡ ਆਪਾਂ ਨੂੰ ਬਰੀਡ ਤੇ ਮਾਣ ਆ ਪੂਰਾ ਜਮਾ ਹਨਾ।
ਬਰੀਡ ਤੇ ਮਾਣ ਆ ਬਾਈ।
ਸੋ ਵੀਰੋ ਦੂਜਾ ਸੂਆ ਵੈੜ ਸੂੰਦੀ ਆ। ਸੋ ਕੱਦ ਕਾਠ ਵਗੈਰਾ ਦੇਖੋ, ਫੇਸ ਬਿਊਟੀ ਵਗੈਰਾ ਦੇਖੋ ਤੇ ਮਿਲਕ ਵੇਨ ਵਗੈਰਾ ਦੇਖੋ, ਥੱਲੋਂ ਗੁੰਦੀ ਪਈ ਆ ਜਮਾ, ਡੂਬਲਾ ਮਖਿਆਲੀ ਆ, ਹਜੇ ਤਾਂ ਕੱਚੀ 8-10 ਦਿਨ ਦੀ।
ਚੌੜੀ ਚੂੜੀ ਦੇਖ ਲਾ ਬਾਈ, ਪੀਕ ਅੱਪ ਚ ਕੱਲੀ ਜਾਊ ਯਾਰ।
ਠੀਕ ਆ, ਫਾੜੀ ਵਾਲਾ ਹਵਾਨਾ, ਗੁਲਾਬੀ ਗੁਲਾਬੀ ਹਨਾ।
ਛੋਟੇ ਹਾਥੀ ਜੀ ਦਾ ਚੜਨਾ ਹੀ ਆ ਇਹਨੇ, ਪੀਕ ਅੱਪ ਚ ਵੀ ਨਾਲ ਬੈਠ ਪੈਂਦੀ ਨਹੀਂ ਇਹਦੇ।
ਠੀਕ ਹੈ, ਸੋ ਇਹ ਹੈ ਕਿ ਚੌਥੇ ਨੰਬਰ ਤੇ ਗੱਭਣ, ਦੂਜਾ ਸੂਆ ਸੂਣ ਨੂੰ ਕੁਝ ਕੁ ਟਾਈਮ ਇਹਦਾ ਬਾਕੀ ਪਿਆ, ਗੁਲਾਬੀ ਗੁਲਾਬੀ ਹਵਾਨਾ, 50 ਕਿਲੋ ਦੀ ਇਸ ਵਾਰ ਆਪਾਂ ਨੂੰ ਇਸ ਤੋਂ ਉਮੀਦ ਆ। ਅੱਗੇ ਵੀਰੇ ਆ ਗਈ ਪੰਜਵੇਂ ਨੰਬਰ ਤੇ, ਇਹ ਵੀ ਗੱਭਣ ਆ।
ਹਾਂਜੀ, ਇਹ ਵੀ ਗੱਭਣ ਭਰਾ, ਦੂਜਾ ਸੂਆ ਜੀ।
ਇਹ ਸੂਆ ਕਿਹੜਾ ਸੂ ਰਹੀ ਹੈ ਜੀ? ਦੂਜਾ ਸੂਆ। ਕੈ ਦਿਨ ਲੈਂਦੇ ਸੂਣ ਦੇ ਵਿੱਚ?
ਇਹਦੇ ਬਾਈ ਪਏ ਨੇਗੇ 12 ਤੋਂ 15 ਦਿਨ।
ਠੀਕ ਹੈ, 12-13 ਦਿਨ ਬਾਕੀ ਯਾਰ। ਨਾੜਾ ਨੂੜਾ ਬਹੁਤ ਹਵਾਨੇ ਤੇ ਹਨਾ, ਗੁੰਦੀ ਪਈ ਆ ਥੱਲੋਂ ਜਮਾ।
ਗੁੰਦ ਗੁੰਦ ਬਾਈ 45 ਤੋਂ 47 ਕਿਲੋ ਦਾ ਇਹਦਾ ਪਹਿਲੇ ਸੂਏ ਦਾ ਗਾ।
ਇਹਦਾ ਕੀ ਦੁੱਧ ਰਿਹਾ ਜੀ? ਠੀਕ ਹੈ,
ਠੀਕ ਆ, ਇਹ 50 ਤੋਂ ਪਲੱਸ ਦੀ ਜਿਹੜਾ ਮਰਜ਼ੀ ਬਾਈ ਮੇਰਾ ਗਾਰੰਟੀ ਚੱਕ ਲਵੇ।
ਠੀਕ ਹੈ ਵੀ 50 ਕਿਲੋ ਦੁੱਧ ਬਾਕੀ। ਸੋ ਨਾੜਾ ਵਗੈਰਾ ਦੇਖੋ ਹਵਾਨੇ ਤੇ ਜਮਾ।
ਇਹਦੀ ਗਾਰੰਟੀ ਆ ਗਈ ਬਾਈ, ਮਾਲ ਜਿੰਨਾ ਆਪਣੇ ਕੋਲੇ ਖੜਾ ਯਾਰ ਸਾਰਾ ਗਾਰੰਟੀ ਤੇ ਦੇ ਦਾਂਗੇ। ਦੇਖ ਲੈ ਕੱਦ ਕਾਠ
ਤੇ ਸੀਮਨ ਵਗੈਰਾ ਕਿਹੜਾ ਲੱਗਿਆ ਕਨਫਰਮ ਕਰਾਂਗੇ ਸਾਰਾ ਆਪਾਂ।
ਬਾਈ, ਸਾਰੀ ਡਿਟੇਲ ਯਾਰ ਢਿੱਲੋਂ ਤਾਂ ਕਹਿਣ ਦੀ ਨਹੀਂ ਜ਼ਰੂਰਤ, ਤਿੰਨ ਤਿੰਨ ਪੀੜ੍ਹੀਆਂ ਦਾ ਰਿਕਾਰਡ ਦੇ ਦਾਂਗੇ ਬਾਈ।
ਠੀਕ ਹੈ, ਤੇ ਸਾਰੇ 6 ਦੇ 6 ਬੜਾ ਅੱਜ ਆਪਣੇ ਫਾਰਮ 'ਚ ਦੜਾ ਵੱਜਿਆ ਵਾ ਕਿਤੇ।
ਹਾਂਜੀ।
ਠੀਕ ਹੈ, ਇੱਕ ਥਾਂ ਤੋਂ ਲੈਤੇ ਕਿ ਅਲੱਗ-ਅਲੱਗ ਤੋਂ?
ਨਾ ਬਾਈ, ਇੱਕ ਥਾਂ ਦਾ ਕਿਹੜਾ ਦਿੰਦਾ ਗਾ, ਇਹਦਾ ਨਮੂਨੇ ਕੱਲਾ ਕੱਲਾ ਕਰਕੇ ਇਕੱਠੇ ਕਰੇ ਹੋਏ ਨੇ।
ਠੀਕ ਹੈ, ਸੋ ਨਾੜਾ ਵਗੈਰਾ ਦੇਖੋ ਥੱਲੇ ਜਮਾ ਬੈਠ ਦੇ। ਤੇ 50 ਕਿਲੋ ਦੁੱਧ ਪਾਉਣ ਵਾਲੀ ਦੂਜਾ ਸੂਆ ਸੂੰਦੀ ਆ। ਤੇ ਦੰਦੋ ਸਹੀ ਨੂੰ ਆਪਣੀ ਸੇਦਾਂ ਦੀ ਹੋ ਹਨਾ।
ਛੇ ਦੰਦ ਬਾਈ ਯਾਰ, ਜਿਹੜੀ ਗੱਲ ਕਹਿ ਦਾਂਗੇ ਢਿੱਲੋਂ ਉਹੀ ਨਿਕਲਣੀ ਹੈਗੀ।
ਠੀਕ ਹੈ, ਸੋ ਨਾੜਾ ਵਗੈਰਾ ਦੇਖੋ ਥੱਲੇ ਹਵਾਨੇ ਤੇ। ਸੋ ਦੂਜਾ ਸੂਆ ਵੈੜ ਸੂ ਰਹੀ ਆ, ਫਾੜੀ ਵਾਲਾ ਹਵਾਨਾ, ਹਜੇ ਕੱਚੀ ਕੱਚੀ ਆ। ਲਗਭਗ ਪਾ ਦੂ ਵੀਰੇ 12-13 ਦਿਨ ਹਜੇ।
ਆਰਾਮ ਦੇ ਨਾਲ,
ਠੀਕ ਹੈ, 2-4 ਦਿਨ ਉੱਪਰ ਹੀ ਲੂ ਲੱਗਦਾ ਹਨਾ।
ਆਰਾਮ ਦੇ ਨਾਲ ਬਾਈ।
ਸੋ ਬਾਕੀ ਹਵਾਨਾ ਦੇਖੋ ਥੱਲੇ ਤੋਂ।
ਜਾਨ ਜੂਨ ਵਾਲੀ ਆ, ਦੇਖ ਫਿਟਿੰਗ ਵਾਲੇ।
ਠੀਕ ਹੈ, ਪੋਲੀ ਬਹੁਤ ਅਸਲ ਹਨਾ,
ਇਹਦਾ ਇੱਕ ਹੱਥ ਐ ਕਰਦਾ ਦਾ ਅਗਲਾ ਬਾਈ, ਇਹ ਬੈਕ ਤੋਂ ਨਾੜਾ।
ਮੈਂ ਫਿਟਨੈਸ ਵਾਲਾ ਲੇਵਾ ਜਮਾ ਹਨਾ।
ਹਾਂ
ਸੋ ਵੀਰੇ ਪੂਰਾ ਫਿਟਨੈਸ ਵਾਲਾ ਲੇਵਾ। ਇਹ ਸੀਗੀ ਪੰਜਵੇਂ ਨੰਬਰ ਤੇ ਗੱਭਣ, ਦੂਜਾ ਸੂਆ ਸੂੰਦੀ ਪਈ ਆ। ਤੇ ਅੱਗੇ ਬਾਈ ਜੀ ਛੇਵੇਂ ਨੰਬਰ ਤੇ ਜਿਹੜੀ ਆਪਾਂ ਬੈਠ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂ ਰਹੀ ਹੈ?
ਹਾਂਜੀ, ਇਹ ਦੂਜਾ ਸੂਆ ਸੂੰਦੀ ਆ ਭਰਾ।
ਇਹ ਦੂਜਾ ਸੂਆ, ਕੈ ਦਿਨ ਲੈ ਜੂ ਸੂਣ ਦੇ ਵਿੱਚ ਅਜੇ?
ਸੂਣ ਦੇ ਵਿੱਚ ਬਾਈ 15 ਕੁ ਦਿਨ ਲੈ ਜੂਗੀ, 12 ਤੋਂ 15 ਦਿਨ ਜੀ।
ਠੀਕ ਹੈ, 15 ਦਿਨ ਸੂਣ ਚ ਪੈਂਡਿੰਗ।
ਹਾਂਜੀ,
ਇਹਦਾ ਆਪਾਂ ਨੂੰ ਮਾਲਕ ਨੇ ਕੀ ਦੱਸਿਆ ਬਾਇਓਡਾਟਾ?
ਇਹਦਾ ਬਾਈ 38 ਕਿਲੋ ਦੁੱਧ ਦਾ ਰਿਕਾਰਡ ਹੈਗਾ।
ਠੀਕ ਹੈ, ਪਹਿਲੇ ਸੂਆ 38 ਕਿਲੋ ਦਾ।
ਬਾਜਨ ਬੋਜਨ ਦੇਖ ਲਾ।
ਠੀਕ ਹੈ, ਤੇ ਲੇਵਾ ਦੇਖੋ ਜਮਾ ਇਹ ਲੱਗਦਾ ਪਲੂਣ ਵਾਲਾ ਛੜੇ ਹਨਾ।
ਹਾਂ ਬਾਈ, ਫਿਟਿੰਗ ਵਾਲੀ ਆ ਯਾਰ ਲੇਵੇ ਦੀ ਬਾਈ।
ਠੀਕ ਹੈ, ਇਹਦਾ ਵੀ ਬਾਇਓਡਾਟਾ ਪਤਾ ਆਪਾਂ ਨੂੰ ਸਾਰਾ।
ਸਾਰਾ ਬਾਈ ਡਿਟੇਲ ਦਿਖਾ ਦੇ ਦੰਦੀਆਂ।
ਚੌਕ ਦਾ ਤੋੜਿਆ ਕੱਢਦੀ ਆ ਹਨਾ।
ਹਾਂ,
ਸੋ ਵੀਰੇ ਚੌਕ ਦੀ ਦੰਦ ਚੱਕਦੀ ਪਈ ਆ ਹਲੇ। ਇਹ ਪਹਿਲੇ ਸੂਏ ਖੀਰੀ ਸੂਈ ਹੋਣੀ ਹਨਾ।
ਖੀਰੀ ਹੋਈ ਸੀ ਬਾਈ।
ਠੀਕ ਹੈ, ਕੀ ਮੰਨ ਕੇ ਚਲੋ ਹਾਈਐਸਟ ਉਮੀਦ ਲਾ ਕੇ ਚੱਲੇ ਬੰਦਾ ਇਸ ਵੱਧ ਤੋਂ ਵੱਧ?
ਇਹਦਾ ਬਾਈ ਯਾਰ ਅਗਲੇ ਦੂਜ ਹਰੇਕ ਨੇ ਬਾਕੀ ਤਾਂ ਆਪਦੀ ਸਮਝ ਉਹ ਕਰਨੀ ਆ ਹਨਾ।
ਠੀਕ ਹੈ,
ਆਪਾਂ ਜਾਣੀ ਇੱਥੋਂ ਆਪਣੇ ਕਿੱਲੇ ਤੋਂ ਦੁੱਧ ਦਾ 45 ਕਿਲੋ ਚਵਾ ਦਾਂਗੇ,
ਠੀਕ ਹੈ ਵੀ 40 ਤੋਂ ਬਾਹਰ ਦੁੱਧ ਦੇਣ ਵਾਲੀ ਬੈੜ ਹੈਗੀ ਆ ਜਮਾ।
45 ਆਪਾਂ ਚਵਾ ਕੇ ਦੇ ਦਾਂਗੇ ਆਪਦੇ ਕਿੱਲੇ ਤੋਂ।
ਠੀਕ ਹੈ, ਤੇ ਰੇਟ ਫਿਰ ਮੰਨ ਕੇ ਚੱਲ ਵੀ ਲੱਖ ਤੋਂ ਲੈ ਕੇ 2 ਤੱਕ ਹੈਗੇ ਆਪਣੇ ਕੋਲੇ?
ਨਾ ਬਾਈ ਬਾਰੀ ਨੇ ਯਾਰ।
2 ਤੋਂ ਹੀ ਬਾਹਰ ਆ।
ਹਾਂ ਜੀ, ਆਹ ਦੇਖ ਲਾ ਹਾਈਟ।
ਠੀਕ ਹੈ, ਸੋ ਵੀਰੋ 2 ਤੋਂ ਵੀ ਬਾਹਰ ਆ, ਕਿਉਂਕਿ ਬੈੜਾਂ 48 50 50 ਕਿਲੋ ਮੈਕਸਿਮਮ ਮੰਨ ਕੇ ਚੱਲੇ 45 ਤੋਂ ਅਬੱਬ ਵਾਲੇ ਬੈੜਾਂ ਗਈਆਂ। ਤੇ ਦੂਜਾ ਸੂਆ।
ਇੱਕ ਤਾਂ ਆਇਆ ਬਾਈ, ਚੱਲ ਦੂਏ ਨੇ ਤਾਂ ਵੀਡੀਓ ਤੇ ਜੱਜ ਕਰਨਾ, ਤੂੰ ਉੱਤੇ ਬੈਠ ਖੜਾਂਗਾ।
ਸੋ ਵੀਰੋ ਮੰਨ ਕੇ ਚਲੋ ਜਿੱਦਾਂ ਦੀ ਚੀਜ਼ ਤੁਹਾਨੂੰ ਉਹੋ ਜਿਹੀ ਦਿਖੂਗੀ
ਤੂੰ ਹੀ ਦੇਖ ਲੈ ਬਾਈ, ਹਾਂ ਖੜੀਆਂ ਨੇ ਕਿਤੇ ਐਡੀਆਂ ਐਡੀਆਂ।
ਫੁੱਲ ਸਾਈਜ਼ ਦੇ ਵਿੱਚ ਹਨਾ।
ਹਾਂ, ਨੰਬਰ ਬਾਈ 85448 25610।
ਤੇ ਆਪਣਾ ਨੰਬਰ ਐਡਰੈਸ ਬੋਲ ਦਿਓ ਜੀ ਆਪਣਾ। ਸੋ ਵੀਰੋ 6 ਬੜਾ ਆਪਾਂ ਦਿਖਾਦੇ ਹਾਂ, ਪਿੰਡ ਮੁਬਾਰਕਪੁਰ ਚੁੰਗਾ, ਮਲੇਰਕੋਟਲਾ ਦਾ ਪਿੰਡ ਪੈ ਗਿਆ।
ਤਿੰਨ ਕੁ ਸੂਈਆਂ ਮੈਂ, ਤਿੰਨ ਗੱਭਣਾ। ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। 40 ਕੁ ਕਿਲੋ ਤੋਂ ਲੈ ਕੇ ਲਗਭਗ 50 ਕਿਲੋ ਤੱਕ ਦੇ ਬਹਿੜਾ ਵੀਰ ਕੋਲੇ। ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਹਰ ਵਕਤ ਆਉਂਦੇ ਹੁੰਦੇ ਨੇ। ਤੇ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।